ਸ਼ੰਭੂ ਬਾਰਡਰ ਤੋਂ ਮੈਂ Gurjinder Singh Bhangu ਤੁਹਾਡੇ ਨਾਲ ਜੁੜ ਰਿਹਾ ਹਾਂ ਤੇ ਇਸ ਵੇਲੇ ਮੇਰੇ ਨਾਲ ਇੱਕ ਇਹੋ ਜਿਹੀ ਸ਼ਖਸੀਅਤ, ਜਿਹੜੀ ਸ਼ਖਸੀਅਤ ਜਦੋਂ ਖੇਤੀ ਕਾਨੂੰਨਾਂ ਦਾ ਅੰਦੋਲਨ ਚੱਲਦਾ ਸੀ ਤਾਂ ਪੰਜਾਬ ਤੋਂ ਦਿੱਲੀ ਤੱਕ ਸਾਈਕਲ ਤੇ ਕੂਚ ਕਰਦੇ ਸੀ, ਕਮਲਜੀਤ ਸਿੰਘ ਜੋਗੀਪੁਰ ਇਸ ਵੇਲੇ ਸਾਡੇ ਨਾਲ ਨੇ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਜਿਹੜਾ ਉਹ ਸੰਘਰਸ਼ ਸੀ, ਉਹ ਇੱਕ ਮੂਵਮੈਂਟ ਸੀ, ਉਹ ਸਿੰਘੂ ਬਾਰਡਰ, ਟਿੱਕਰੀ ਬਾਰਡਰ, ਪਲਵਲ ਬਾਰਡਰ, ਗਾਜੀਪੁਰ ਬਾਰਡਰ, ਉਹ ਇੱਕ ਤੀਰਥ ਸਥਾਨ ਬਣ ਗਿਆ ਸੀ। ਜਿਹੜਾ ਉੱਥੇ ਗਿਆ ਨਹੀਂ ਸੀ ਉਹ ਸੋਚਦਾ ਸੀ ਕਿ ਮੇਰਾ ਇਸ ਧਰਤੀ ਤੇ ਆਉਣਾ ਸਫਲ ਨਹੀਂ ਹੈ ਜੇ ਮੈਂ ਸਿੰਘੂ ਬਾਰਡਰ ਦੀ ਧਰਤੀ ਦੇ ਉੱਪਰ ਇੱਕ ਵਾਰ ਜਾ ਕੇ ਉਸ ਅੰਦੋਲਨ ਦਾ ਸਾਥ ਨਾ ਮਾਣਿਆ। ਕਮਲਜੀਤ ਸਿੰਘ ਜੋਗੀਪੁਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਤੌਰ ਮੈਨੇਜਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਉਸ ਅੰਦੋਲਨ ਦੇ ਵੇਲੇ, ਤੇ ਉਸ ਵੇਲੇ ਉਹ ਆਪਣੇ ਸਾਈਕਲ ਦੇ ਉੱਪਰ ਦਿੱਲੀ ਕੂਚ ਕਰਦੇ ਸੀ। ਤੁਸੀਂ ਦੇਖ ਵੀ ਸਕਦੇ ਹੋ, ਸਾਈਕਲ ਲੈ ਕੇ ਨਸ਼ਿਆਂ ਨੂੰ ਲੈ ਕੇ ਲਗਾਤਾਰ ਅਵੇਅਰ ਕਰਦੇ ਨੇ, ਮਾਂ ਬੋਲੀ ਨੂੰ ਲੈ ਕੇ ਅਵੇਅਰ ਕਰਦੇ ਨੇ, ਲੋਕਾਂ ਨੂੰ ਜਗਾਉਂਦੇ ਨੇ, ਸੁੱਤਿਆਂ ਨੂੰ ਜਗਾਉਂਦੇ ਨੇ। ਤੁਸੀਂ ਦੇਖ ਵੀ ਸਕਦੇ ਹੋ, ਸਾਰਾ ਕੁਝ ਲਿਖਿਆ ਵੀ ਹੋਇਆ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਯਾਨੀ ਕਿ ਆਪਣੀ ਮਾਂ ਬੋਲੀ ਤੇ ਆਪਣੀ ਸਿੱਖੀ ਨੂੰ ਤੁਸੀਂ ਸਾਂਭ ਕੇ ਰੱਖੋ। ਅੱਗੇ ਨਸ਼ਿਆਂ ਬਾਰੇ ਵੀ ਲਿਖਿਆ ਹੋਇਆ ਕਿ ਨਸ਼ੇ ਛੱਡੋ, ਕੋਹੜ ਵੱਢੋ। ਸੋ ਕਮਲਜੀਤ ਸਿੰਘ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਕੀ ਹਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੀ ਵੀ ਇੱਕ ਲੰਮੀ ਤਪੱਸਿਆ, ਜਿਵੇਂ ਮੋਦੀ ਸਾਹਿਬ ਕਹਿੰਦੇ ਸੀ ਕਿ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਪਾਇਆ, ਤੁਹਾਡੀ ਵੀ ਇੱਕ ਲੰਮੀ ਤਪੱਸਿਆ ਕਿ ਸਾਈਕਲ ਦੇ ਉੱਤੇ ਤੁਸੀਂ ਇੱਕ ਅਲੱਗ ਹੀ ਦੁਨੀਆ ਸਿਰਜੀ ਹੋਈ ਆ।
ਦੇਖੋ, ਤਪੱਸਿਆ ਤਾਂ ਕੋਈ ਨਹੀਂ ਭੰਗੂ ਸਾਹਿਬ, ਗੱਲ ਇਹ ਹੈ ਵੀ ਪਹਿਲਾਂ ਅਸੀਂ ਕਿਸਾਨ ਆ, ਕਿਸਾਨ ਦੇ ਘਰੇ ਜੰਮੇ ਅਸੀਂ, ਠੀਕ ਹੈ।
ਜੀ,
ਸਾਡਾ ਪਹਿਲਾ ਧਰਮ ਕਿਸਾਨੀ ਹੈ, ਕਿਉਂਕਿ ਅਸੀਂ ਆਪਣੀ ਧਰਤੀ ਮਾਂ ਨਾਲ ਜੁੜੇ ਹੋਏ ਹਾਂ, ਜਿੱਥੋਂ ਅਸੀਂ ਸਾਰਾ ਰਿਜ਼ਕ ਖਾਂਦੇ ਹਾਂ, ਸਾਰਾ ਦੇਸ਼ ਖਾਂਦਾ। ਉਸ ਤੋਂ ਬਾਅਦ ਮੈਂ ਸ਼੍ਰੋਮਣੀ ਕਮੇਟੀ ਮੈਨੇਜਰ ਵੀ ਰਿਹਾ, ਮੈਂ ਵੱਖ ਵੱਖ ਅਹੁਦਿਆਂ 'ਤੇ ਸੇਵਾਵਾਂ ਕੀਤੀਆਂ। ਜਦੋਂ ਦਿੱਲੀ ਸੰਘਰਸ਼ ਚੱਲਿਆ, ਉਦੋਂ ਮੈਂ ਮੈਨੇਜਰ ਸੀਗਾ ਕਰਹਾਲੀ ਸਾਹਿਬ। ਉਦੋਂ ਮੈਂ ਫਿਰ ਆਪਣੀ ਡਿਊਟੀ ਦੌਰਾਨ ਛੁੱਟੀ ਲੈ ਕੇ ਜਾਂਦਾ ਰਿਹਾ ਸਾਈਕਲ 'ਤੇ ਹੀ, ਕਿਉਂਕਿ ਮੈਨੂੰ ਤਕਰੀਬਨ ਮੈਂ 2017 ਤੋਂ ਲਗਾਤਾਰ ਸਾਈਕਲਿੰਗ ਕਰਦਾ, ਲੋਕਾਂ ਨੂੰ ਸੁਨੇਹਾ ਦੇਣਾ ਵੀ ਆਪਣੀ ਸਿਹਤ ਨੂੰ ਚੰਗੀ ਰੱਖਣ ਵਾਸਤੇ ਸਾਨੂੰ ਕੋਈ ਨਾ ਕੋਈ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਸਾਈਕਲ ਚਲਾਉਣਾ ਚਾਹੀਦਾ।
ਜੀ,
ਬਾਕੀ ਐਂ ਵੀ ਇੱਕ ਨਸ਼ਿਆਂ ਨੂੰ ਸਾਨੂੰ ਜਿਹੜਾ ਪੰਜਾਬ ਹੈ, ਉਹ ਨਸ਼ਿਆਂ ਦਾ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਹੈ। ਰੋਜ਼ ਅਖਬਾਰਾਂ 'ਚ ਪੰਜ ਚਾਰ ਖਬਰਾਂ ਲੱਗੀਆਂ ਰਹਿੰਦੀਆਂ ਨੇ, ਕਈ ਲੱਗਦੀਆਂ ਨੇ, ਕਈ ਨਹੀਂ ਵੀ ਲੱਗਦੀਆਂ। ਪੰਜ ਸਾਡੇ ਮੇਰੇ ਘੱਟੋ ਘੱਟ 20-30 ਬੱਚੇ ਜਿਹੜੇ ਨਸ਼ੇ ਨਾਲ ਮਰ ਜਾਂਦੇ ਨੇ।
ਕਿੰਨੇ ਕਿਲੋਮੀਟਰ ਤੁਸੀਂ ਹਰ ਰੋਜ਼ ਸਾਈਕਲ ਚਲਾ ਲੈਂਦੇ ਹੋ?
ਮੈਂ ਤਕਰੀਬਨ 60 ਕਿਲੋਮੀਟਰ ਦੀ ਮੇਰੀ ਰੋਜ਼ ਦੀ ਐਵਰੇਜ ਹੈ ਜੀ ਐਕਸਰਸਾਈਜ਼ ਦੇ ਤੌਰ 'ਤੇ।
60 ਕਿਲੋਮੀਟਰ ਡੇਲੀ ਦੀ?
ਹਾਂ, ਦਿੱਲੀ ਮੈਂ ਜਾਂਦਾ ਸੀ, ਦਿੱਲੀ ਮੈਂ ਸਵੇਰੇ ਚੱਲ ਕੇ ਸ਼ਾਮ ਨੂੰ ਮਤਲਬ 14-15 ਘੰਟੇ 'ਚ ਮੈਂ 225 ਕਿਲੋਮੀਟਰ ਕੱਢ ਦਿੰਦਾ ਸੀਗਾ ਜੀ।
ਅੱਛਾ, ਤੇ ਫਿਰ ਇੱਕ ਮਤਲਬ ਜਦੋਂ ਤੁਸੀਂ ਪੰਜਾਬ ਤੋਂ ਦਿੱਲੀ ਲਈ ਤੁਰਦੇ ਸੀ ਤੇ ਸਟੇ ਵੀ ਕਰਦੇ ਸੀ, ਰੁਕਦੇ ਵੀ ਸੀ?
ਹਾਂਜੀ ਹਾਂਜੀ। ਨਹੀਂ, ਸਟੇ ਨਹੀਂ, ਬਸ ਸਵੇਰੇ ਮਤਲਬ ਜਿਵੇਂ ਸਵੇਰੇ ਚੱਲ ਪਏ ਘਰੋਂ 4 ਕੁ ਵਜੇ, ਸ਼ਾਮ ਨੂੰ।
ਥਕਾਵਟ ਨਹੀਂ ਸੀ ਹੁੰਦੀ? ਥਕਾਵਟ
ਨਹੀਂ, ਥਕਾਵਟ ਕੋਈ ਨਹੀਂ, ਕਿਉਂਕਿ ਮੇਰਾ ਐਕਸਪੀਰੀਅੰਸ ਹੈਗਾ ਸੀ, ਤਜਰਬਾ ਸੀਗਾ ਮੇਰਾ ਜੀ, ਮੈਨੂੰ ਪ੍ਰੈਕਟਿਸ ਹੈਗੀ ਸੀ ਮੇਰੀ।
ਪ੍ਰੈਕਟਿਸ ਹੋ ਗਈ।
ਮੈਂ ਕਰਹਾਲੀ ਸਾਹਿਬ ਮੈਨੇਜਰ ਸੀਗਾ, ਮੈਂ ਉਦੋਂ ਵੀ ਸਾਈਕਲ।
ਹੁਣ ਫਿਰ 60 ਕਿਲੋਮੀਟਰ ਕਿੱਥੇ ਕਿੱਥੇ ਘੁੰਮਦੇ ਹੋ ਤੁਸੀਂ?
ਹੁਣ ਮੈਂ ਆਪਣੇ ਏਰੀਏ 'ਚ ਮੈਂ ਰਾਜਪੁਰਾ ਚਲਿਆ ਗਿਆ ਜੀ, ਸਰਹੰਦ ਚਲੇ ਗਏ, ਫਤਿਹਗੜ੍ਹ ਸਾਹਿਬ ਚਲੇ ਗਏ, ਘਨੌਰ ਚਲੇ ਗਏ, ਇੱਧਰ ਪਰਾਂ ਉੱਧਰ ਆਪਣਾ ਸੰਗਰੂਰ ਸਾਈਡ ਚਲੇ ਗਏ ਜੀ। ਇੰਨੀ ਕੁ ਐਕਸਰਸਾਈਜ਼ ਲੋਕਾਂ ਨੂੰ
ਅੱਛਾ, ਸਿਰਫ ਮਤਲਬ ਕਿ ਸਾਈਕਲ ਚਲਾਉਣ ਦੇ ਲਈ ਜਾਂਦੇ ਹੋ,
ਚਲਾਉਣ ਵਿੱਚ, ਲੋਕਾਂ ਨੂੰ ਉਤਸ਼ਾਹ ਕਰਨ ਵਾਸਤੇ, ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ।
ਲੋਕਾਂ ਨੂੰ ਤੁਸੀਂ ਅਵੇਅਰ ਕਰਨ ਦੇ ਲਈ?
ਹਾਂ, ਕਿਉਂਕਿ ਇੱਕ ਸਾਡੇ ਨਸ਼ਿਆਂ ਨੇ ਬਹੁਤ ਫਰਕ ਹੈ। ਇੱਕ ਲੋਕ ਸਾਡੀ ਮਾਂ ਬੋਲੀ ਤੋਂ ਬਹੁਤ ਦੂਰ ਜਾ ਰਹੇ ਨੇ।
ਕਦੇ ਏਦਾਂ ਨਹੀਂ ਹੋਇਆ ਹੈਗਾ ਕਿ ਯਾਰ ਬਹੁਤ ਸਾਈਕਲ ਚਲਾ ਲਿਆ, ਹੁਣ ਛੱਡੋ?
ਨਹੀਂ, ਇਹ ਹੁਣ ਨਹੀਂ ਨਹੀਂ, ਇਹ ਸਾਈਕਲ ਇੱਕ ਇਹੀ ਚੀਜ਼ ਹੈ ਜੀ, ਤੁਸੀਂ ਜਿੱਥੇ ਮਰਜ਼ੀ ਇੱਥੇ ਖੜ ਸਕਦੇ ਹੋ, ਜਿੱਥੇ ਮਰਜ਼ੀ ਰੁਕ ਸਕਦੇ ਹੋ ਜੀ।
ਬੰਦਾ ਕਈ ਵਾਰ ਡੀਮੋਟੀਵੇਟ ਹੋ ਜਾਂਦਾ ਕਿਸੇ ਗੱਲੋਂ।
ਬੰਦੇ ਨੂੰ ਮਤਲਬ ਥੋੜ੍ਹਾ ਵਧੀਆ ਲੱਗਦਾ, ਵਾਤਾਵਰਨ ਵਧੀਆ ਹੁੰਦਾ ਬਾਹਰ ਹਵਾ 'ਚ।
ਅੱਛਾ, ਸਰੀਰ ਨੂੰ ਕੀ ਮਹਿਸੂਸ ਹੁੰਦਾ?
ਨਹੀਂ, ਸਰੀਰ ਵਧੀਆ, ਸਰੀਰ ਵੈਸੇ ਮੈਨੂੰ ਥੋੜ੍ਹੀ ਜਿਹੀ ਪਿੱਛੇ ਪ੍ਰੋਬਲਮ ਆ ਗਈ ਸੀਗੀ ਥੋੜ੍ਹੀ ਜਿਹੀ, ਪਰ ਉਹ ਡਾਕਟਰ ਸਾਹਿਬ ਕਹਿੰਦੇ ਵੀ ਥੋੜ੍ਹੀ ਐਕਸਰਸਾਈਜ਼ ਕਰਕੇ ਤੁਹਾਨੂੰ ਮਤਲਬ ਥੋੜ੍ਹਾ ਬਚਾਓ ਜਿਹੜਾ ਹੋਇਆ ਐਕਸਰਸਾਈਜ਼ ਕਰਕੇ ਹੀ ਹੋਇਆ।
ਉਹ ਚਲੋ ਕੁਦਰਤੀ ਹੁੰਦੇ ਆ। ਅੱਛਾ,
ਇਸ ਕਰਕੇ ਮਤਲਬ ਸਾਈਕਲ ਚਲਾਉਣਾ, ਕਿਉਂਕਿ ਜੇ ਕਈ ਵਾਰੀ ਰੂਟੀਨ ਦੇ ਕੰਮ ਇਹੋ ਹੁੰਦੇ ਜਿਹੜੇ ਨੌਕਰੀ ਵਾਲੇ ਬੰਦੇ ਵਿੱਚ ਨਾ ਐਕਸਰਸਾਈਜ਼ ਨਹੀਂ ਕਰ ਸਕਦੇ, ਟਾਈਮ ਘੱਟ ਹੁੰਦਾ। ਉਹ ਜੇ ਆਪਣਾ ਡਿਊਟੀ ਜਾਣਾ, ਜਿਵੇਂ 10-15 ਕਿਲੋਮੀਟਰ ਜਾਣਾ, ਉਹ ਸਾਈਕਲ 'ਤੇ ਕਰਨ, ਨਾਲੇ ਤਾਂ ਐਕਸਰਸਾਈਜ਼ ਹੋ ਜਾਂਦੀ ਉਹਨਾਂ ਦੀ, ਨਾਲੇ ਉਹਨਾਂ ਦਾ ਸਫ਼ਰ ਤੈਅ ਜਾਂਦਾ, ਨਾਲੇ ਖਰਚਾ ਬਚ ਜਾਂਦਾ। ਇਸ ਕਰਕੇ ਇੱਕ ਸਾਡੀ ਜਿਹੜੀ ਮਾਂ,
ਤੁਸੀਂ 10 ਕਿਲੋਮੀਟਰ ਕਿੰਨੇ ਟਾਈਮ 'ਚ ਕੱਢ ਦਿੰਦੇ ਹੋ?
ਮੇਰੀ ਜਿਹੜੀ ਐਵਰੇਜ ਆ ਉਹ ਮਤਲਬ 1 ਘੰਟੇ ਦੀ 20 ਕਿਲੋਮੀਟਰ ਦੀ ਪੈ ਜਾਂਦੀ ਹੈ ਜੀ।
1 ਘੰਟੇ ਦੇ 20।
ਹਾਂ, ਦਿੱਲੀ ਜਾਂਦਾ ਜੀ ਮੈਂ 17-18 ਕਿਲੋਮੀਟਰ ਦੀ ਐਵਰੇਜ ਪੈਂਦੀ ਸੀ, ਕਿਉਂਕਿ ਸਫ਼ਰ ਲੰਬਾ ਸੀ ਨਾ ਜੀ, ਪੁਲ ਆਉਂਦੇ ਸੀ ਬਹੁਤ, ਰਸਤੇ 'ਚ ਪੁਲ ਵੀ ਆਉਂਦੇ ਸੀਗੇ।
ਤੁਸੀਂ ਸਾਡੇ ਮਾਧਿਅਮ ਜਰੀਏ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਮੇਰਾ ਸੁਨੇਹਾ ਇਹ, ਇੱਕ ਤਾਂ ਸਭ ਤੋਂ ਪਹਿਲਾਂ ਕਿਸਾਨੀ ਕਿਸਾਨਾਂ ਨਾਲ ਜੁੜੋ, ਕਿਸਾਨਾਂ ਦੀ ਹਮਾਇਤ ਕਰੋ, ਵੱਧ ਤੋਂ ਵੱਧ ਸ਼ੰਭੂ ਬਾਰਡਰ 'ਤੇ ਪਹੁੰਚੋ। ਨੰਬਰ 2, ਸਾਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ, ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੀਜਾ ਨੰਬਰ ਹੈ ਮੇਰਾ ਇਹ ਹੈ ਵੀ ਆਪਣੀ ਮਾਂ ਬੋਲੀ ਨੂੰ ਬੋਲੋ, ਵੱਧ ਤੋਂ ਵੱਧ ਪੜ੍ਹੋ, ਪੰਜਾਬੀ ਬੋਲੋ। ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਪੰਜਾਬੀ ਬਾਰੇ ਬਣੀ। ਇੱਕ ਤੇ ਊੜਾ ਤੇ ਜੂੜਾ, ਜੇ ਅਸੀਂ ਊੜਾ ਸਾਂਭਾਂਗੇ ਸਾਡਾ ਸਿੱਖ ਧਰਮ ਤਾਂ ਹੀ ਬਚੂਗਾ। ਇਸ ਕਾਰਨ ਊੜਾ ਤੇ ਜੂੜਾ ਸਾਂਭ ਕੇ ਰੱਖਣਾ ਚਾਹੀਦਾ, ਆਪਣੀ ਮਾਂ ਬੋਲੀ ਨਾਲ ਬਹਿ ਕੇ ਨਸ਼ਿਆਂ ਤੋਂ ਦੂਰ ਰਹੋ।
ਮੋਦੀ ਸਾਹਿਬ ਕਹਿੰਦੇ ਸੀ ਕਿ ਮੇਰੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਪਾਇਆ। ਤੁਹਾਡੇ ਵੀ ਇੱਕ ਲੰਮੀ ਤਪੱਸਿਆ ਕਿ ਸਾਈਕਲ ਦੇ ਉੱਤੇ ਤੁਸੀਂ ਇੱਕ ਅਲੱਗ ਹੀ ਦੁਨੀਆ ਸਿਰਜੀ ਹੋਈ ਆ।
ਦੇਖੋ, ਤਪੱਸਿਆ ਤਾਂ ਕੋਈ ਨਹੀਂ ਭੰਗੂ ਸਾਹਿਬ, ਗੱਲ ਇਹ ਹੈ ਵੀ ਪਹਿਲਾਂ ਅਸੀਂ ਕਿਸਾਨ ਆ, ਕਿਸਾਨ ਦੇ ਘਰੇ ਜੰਮੇ ਅਸੀਂ, ਠੀਕ ਹੈ।
ਜੀ
ਸਾਡਾ ਪਹਿਲਾ ਧਰਮ ਕਿਸਾਨੀ ਹੈ, ਕਿਉਂਕਿ ਅਸੀਂ ਆਪਣੀ ਧਰਤੀ ਮਾਂ ਨਾਲ ਜੁੜੇ ਹੋਏ ਹਾਂ, ਜਿੱਥੋਂ ਅਸੀਂ ਸਾਰਾ ਰਿਜ਼ਕ ਖਾਂਦੇ ਹਾਂ, ਸਾਰਾ ਦੇਸ਼ ਖਾਂਦਾ। ਉਸ ਤੋਂ ਬਾਅਦ ਮੈਂ ਸ਼੍ਰੋਮਣੀ ਕਮੇਟੀ ਮੈਨੇਜਰ ਵੀ ਰਿਹਾ, ਮੈਂ ਵੱਖ ਵੱਖ ਅਹੁਦਿਆਂ 'ਤੇ ਸੇਵਾਵਾਂ ਕੀਤੀਆਂ। ਜਦੋਂ ਦਿੱਲੀ ਸੰਘਰਸ਼ ਚੱਲਿਆ ਉਦੋਂ ਮੈਂ ਮੈਨੇਜਰ ਸੀਗਾ ਕਰਹਾਲੀ ਸਾਹਿਬ। ਉਦੋਂ ਮੈਂ ਫਿਰ ਆਪਣੀ ਡਿਊਟੀ ਦੌਰਾਨ ਛੁੱਟੀ ਲੈ ਕੇ ਜਾਂਦਾ ਰਿਹਾ ਸਾਈਕਲ 'ਤੇ ਹੀ, ਕਿਉਂਕਿ ਮੈਨੂੰ ਤਕਰੀਬਨ ਮੈਂ 2017 ਤੋਂ ਲਗਾਤਾਰ ਸਾਈਕਲਿੰਗ ਕਰਦਾ, ਲੋਕਾਂ ਨੂੰ ਸੁਨੇਹਾ ਦੇਣਾ ਵੀ ਆਪਣੀ ਸਿਹਤ ਨੂੰ ਚੰਗੀ ਰੱਖਣ ਵਾਸਤੇ ਸਾਨੂੰ ਕੋਈ ਨਾ ਕੋਈ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਸਾਈਕਲ ਚਲਾਉਣਾ ਚਾਹੀਦਾ।
ਜੀ।
ਬਾਕੀ ਐਂ ਵੀ ਇੱਕ ਨਸ਼ਿਆਂ ਨੂੰ ਸਾਨੂੰ ਜਿਹੜਾ ਪੰਜਾਬ ਹੈ ਉਹ ਨਸ਼ਿਆਂ ਦਾ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਹੈ। ਰੋਜ਼ ਅਖਬਾਰਾਂ 'ਚ ਪੰਜ ਚਾਰ ਖਬਰਾਂ ਲੱਗੀਆਂ ਰਹਿੰਦੀਆਂ ਨੇ, ਕਈ ਲੱਗਦੀਆਂ ਨੇ, ਕਈ ਨਹੀਂ ਵੀ ਲੱਗਦੀਆਂ। ਪੰਜ ਸਾਡੇ ਮੇਰੇ ਘੱਟੋ ਘੱਟ 20-30 ਬੱਚੇ ਜਿਹੜੇ ਨਸ਼ੇ ਨਾਲ ਮਰ ਜਾਂਦੇ ਨੇ।
ਕਿੰਨੇ ਕਿਲੋਮੀਟਰ ਤੁਸੀਂ ਹਰ ਰੋਜ਼ ਸਾਈਕਲ ਚਲਾ ਲੈਂਦੇ ਹੋ?
ਮੈਂ ਤਕਰੀਬਨ 60 ਕਿਲੋਮੀਟਰ ਦੀ ਮੇਰੀ ਰੋਜ਼ ਦੀ ਐਵਰੇਜ ਹੈ ਜੀ ਐਕਸਰਸਾਈਜ਼ ਦੇ ਤੌਰ 'ਤੇ।
60 ਕਿਲੋਮੀਟਰ ਡੇਲੀ ਦੀ।
ਹਾਂ, ਦਿੱਲੀ ਮੈਂ ਜਾਂਦਾ ਸੀ, ਦਿੱਲੀ ਮੈਂ ਸਵੇਰੇ ਚੱਲ ਕੇ ਸ਼ਾਮ ਨੂੰ ਮਤਲਬ 14-15 ਘੰਟੇ 'ਚ ਮੈਂ 225 ਕਿਲੋਮੀਟਰ ਕੱਢ ਦਿੰਦਾ ਸੀਗਾ ਜੀ।
ਅੱਛਾ, ਤੇ ਫਿਰ ਇੱਕ ਮਤਲਬ ਜਦੋਂ ਤੁਸੀਂ ਪੰਜਾਬ ਤੋਂ ਦਿੱਲੀ ਲਈ ਤੁਰਦੇ ਸੀ ਤੇ ਸਟੇ ਵੀ ਕਰਦੇ ਸੀ, ਰੁਕਦੇ ਵੀ ਸੀ?
ਹਾਂਜੀ ਹਾਂਜੀ। ਨਹੀਂ, ਸਟੇ ਨਹੀਂ, ਬਸ ਸਵੇਰੇ ਮਤਲਬ ਜਿਵੇਂ ਸਵੇਰੇ ਚੱਲ ਪਏ ਘਰੋਂ 4 ਕੁ ਵਜੇ ਸ਼ਾਮ ਨੂੰ।
ਥਕਾਵਟ ਨਹੀਂ ਸੀ ਹੁੰਦੀ? ਥਕਾਵਟ
ਨਹੀਂ, ਥਕਾਵਟ ਕੋਈ ਨਹੀਂ, ਕਿਉਂਕਿ ਮੇਰਾ ਐਕਸਪੀਰੀਅੰਸ ਹੈਗਾ ਸੀ, ਤਜਰਬਾ ਸੀਗਾ ਮੇਰਾ ਜੀ, ਮੈਨੂੰ ਪ੍ਰੈਕਟਿਸ ਹੈਗੀ ਸੀ ਮੇਰੀ।
ਪ੍ਰੈਕਟਿਸ ਹੋ ਗਈ।
ਮੈਂ ਕਰਹਾਲੀ ਸਾਹਿਬ ਮੈਨੇਜਰ ਸੀਗਾ, ਮੈਂ ਉਦੋਂ ਵੀ ਸਾਈਕਲ।
ਹੁਣ ਫਿਰ 60 ਕਿਲੋਮੀਟਰ ਕਿੱਥੇ ਕਿੱਥੇ ਘੁੰਮਦੇ ਹੋ ਤੁਸੀਂ?
ਹੁਣ ਮੈਂ ਆਪਣੇ ਏਰੀਏ 'ਚ ਮੈਂ ਰਾਜਪੁਰਾ ਚਲਿਆ ਗਿਆ ਜੀ, ਸਰਹੰਦ ਚਲੇ ਗਏ, ਫਤਿਹਗੜ੍ਹ ਸਾਹਿਬ ਚਲੇ ਗਏ, ਘਨੌਰ ਚਲੇ ਗਏ, ਇੱਧਰ ਪਹਿਲਾਂ ਉੱਧਰ ਆਪਣਾ ਸੰਗਰੂਰ ਸਾਈਡ ਚਲੇ ਗਏ ਜੀ। ਇੰਨੀ ਕੁ ਐਕਸਰਸਾਈਜ਼ ਲੋਕਾਂ ਨੂੰ
ਅੱਛਾ, ਸਿਰਫ ਮਤਲਬ ਕਿ ਸਾਈਕਲ ਚਲਾਉਣ ਦੇ ਲਈ ਜਾਂਦੇ ਹੋ,
ਚਲਾਉਣ ਵਿੱਚ, ਲੋਕਾਂ ਨੂੰ ਉਤਸ਼ਾਹ ਕਰਨ ਵਾਸਤੇ, ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ।
ਲੋਕਾਂ ਨੂੰ ਤੁਸੀਂ ਅਵੇਅਰ ਕਰਨ ਦੇ ਲਈ ਜਾਂਦੇ ਹੋ।
ਹਾਂ, ਕਿਉਂਕਿ ਇੱਕ ਸਾਡੇ ਨਸ਼ਿਆਂ ਨੇ ਬਹੁਤ ਫਰਕ ਹੈ, ਇੱਕ ਲੋਕ ਸਾਡੀ ਮਾਂ ਬੋਲੀ ਤੋਂ ਬਹੁਤ ਦੂਰ ਜਾ ਰਹੇ ਨੇ।
ਕਦੇ ਏਦਾਂ ਨਹੀਂ ਹੋਇਆ ਹੈਗਾ ਕਿ ਯਾਰ ਬਹੁਤ ਸਾਈਕਲ ਚਲਾ ਲਿਆ, ਹੁਣ ਛੱਡੋ?
ਨਹੀਂ, ਇਹ ਹੁਣ ਨਹੀਂ ਨਹੀਂ, ਇਹ ਸਾਈਕਲ ਇੱਕ ਇਹੀ ਚੀਜ਼ ਹੈ ਜੀ, ਤੁਸੀਂ ਜਿੱਥੇ ਮਰਜ਼ੀ ਇੱਥੇ ਖੜ੍ਹ ਸਕਦੇ ਹੋ, ਜਿੱਥੇ ਮਰਜ਼ੀ ਰੁਕ ਸਕਦੇ ਹੋ ਜੀ।
ਬੰਦਾ ਕਈ ਵਾਰ ਡੀਮੋਟੀਵੇਟ ਹੋ ਜਾਂਦਾ ਕਿਸੇ ਗੱਲੋਂ।
ਬੰਦੇ ਨੂੰ ਮਤਲਬ ਥੋੜ੍ਹਾ ਵਧੀਆ ਲੱਗਦਾ, ਵਾਤਾਵਰਨ ਵਧੀਆ ਹੁੰਦਾ ਬਾਹਰ ਹਵਾ 'ਚ।
ਅੱਛਾ, ਸਰੀਰ ਨੂੰ ਕੀ ਮਹਿਸੂਸ ਹੁੰਦਾ?
ਨਹੀਂ, ਸਰੀਰ ਵਧੀਆ, ਸਰੀਰ ਵੈਸੇ ਮੈਨੂੰ ਥੋੜ੍ਹੀ ਜਿਹੀ ਪਿੱਛੇ ਪ੍ਰੋਬਲਮ ਆ ਗਈ ਸੀਗੀ ਥੋੜ੍ਹੀ ਜਿਹੀ, ਪਰ ਉਹ ਡਾਕਟਰ ਸਾਹਿਬ ਕਹਿੰਦੇ ਵੀ ਥੋੜ੍ਹੀ ਐਕਸਰਸਾਈਜ਼ ਕਰਕੇ ਤੁਹਾਨੂੰ ਮਤਲਬ ਥੋੜ੍ਹਾ ਬਚਾਓ ਜਿਹੜਾ ਹੋਇਆ ਐਕਸਰਸਾਈਜ਼ ਕਰਕੇ ਹੀ ਹੋਇਆ।
ਉਹ ਚਲੋ ਕੁਦਰਤੀ ਹੁੰਦੇ ਆ।
ਇਸ ਕਰਕੇ ਮਤਲਬ ਸਾਈਕਲ ਚਲਾਉਣਾ, ਕਿਉਂਕਿ ਜੇ ਕਈ ਵਾਰੀ ਰੂਟੀਨ ਦੇ ਕੰਮ ਇਹੋ ਹੁੰਦੇ ਜਿਹੜੇ ਨੌਕਰੀ ਵਾਲੇ ਬੰਦੇ ਵਿੱਚ ਨਾ ਐਕਸਰਸਾਈਜ਼ ਨਹੀਂ ਕਰ ਸਕਦੇ, ਟਾਈਮ ਘੱਟ ਹੁੰਦਾ। ਉਹ ਜੇ ਆਪਣਾ ਡਿਊਟੀ ਜਾਣਾ ਜਿਵੇਂ 10-15 ਕਿਲੋਮੀਟਰ ਜਾਣਾ, ਉਹ ਸਾਈਕਲ 'ਤੇ ਕਰਨ, ਨਾਲੇ ਤਾਂ ਐਕਸਰਸਾਈਜ਼ ਹੋ ਜਾਂਦੀ ਉਹਨਾਂ ਦੀ, ਨਾਲੇ ਉਹਨਾਂ ਦਾ ਸਫ਼ਰ ਤੈਅ ਜਾਂਦਾ, ਨਾਲੇ ਖਰਚਾ ਬਚ ਜਾਂਦਾ। ਇਸ ਕਰਕੇ ਇੱਕ ਸਾਡੀ ਜਿਹੜੀ ਮਾਂ
ਤੁਸੀਂ 10 ਕਿਲੋਮੀਟਰ ਕਿੰਨੇ ਟਾਈਮ 'ਚ ਕੱਢ ਦਿੰਦੇ ਹੋ?
ਮੇਰੀ ਜਿਹੜੀ ਐਵਰੇਜ ਆ ਉਹ ਮਤਲਬ 1 ਘੰਟੇ ਦੀ 20 ਕਿਲੋਮੀਟਰ ਦੀ ਪੈ ਜਾਂਦੀ ਹੈ ਜੀ।
1 ਘੰਟੇ ਦੇ 20 ਮਿੰਟ।
ਹਾਂ, ਦਿੱਲੀ ਜਾਂਦਾ ਸੀ ਮੈਂ 17-18 ਕਿਲੋਮੀਟਰ ਦੀ ਐਵਰੇਜ ਪੈਂਦੀ ਸੀ, ਕਿਉਂਕਿ ਸਫ਼ਰ ਲੰਬਾ ਸੀ ਨਾ ਜੀ, ਪੁਲ ਆਉਂਦੇ ਸੀ ਬਹੁਤ, ਰਸਤੇ 'ਚ ਪੁਲ ਵੀ ਆਉਂਦੇ ਸੀਗੇ।
ਤੁਸੀਂ ਸਾਡੇ ਮਾਧਿਅਮ ਜਰੀਏ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਮੇਰਾ ਸੁਨੇਹਾ ਇਹ, ਇੱਕ ਤਾਂ ਸਭ ਤੋਂ ਪਹਿਲਾਂ ਕਿਸਾਨੀ ਕਿਸਾਨਾਂ ਨਾਲ ਜੁੜੋ, ਕਿਸਾਨਾਂ ਦੀ ਹਮਾਇਤ ਕਰੋ, ਵੱਧ ਤੋਂ ਵੱਧ ਸ਼ੰਭੂ ਬਾਰਡਰ 'ਤੇ ਪਹੁੰਚੋ। ਨੰਬਰ 2, ਸਾਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ, ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਤੀਜਾ ਨੰਬਰ ਹੈ ਮੇਰਾ ਇਹ ਹੈ ਵੀ ਆਪਣੀ ਮਾਂ ਬੋਲੀ ਨੂੰ ਬੋਲੋ, ਵੱਧ ਤੋਂ ਵੱਧ ਪੜ੍ਹੋ, ਪੰਜਾਬੀ ਬੋਲੋ। ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਪੰਜਾਬੀ ਬਾਰੇ ਬਣੇਗੀ। ਇੱਕ ਤੇ ਊੜਾ ਤੇ ਜੂੜਾ, ਜੇ ਅਸੀਂ ਊੜਾ ਸਾਂਭਾਂਗੇ ਸਾਡਾ ਸਿੱਖ ਧਰਮ ਤਾਂ ਹੀ ਬਚੂਗਾ। ਇਸ ਕਾਰਨ ਊੜਾ ਤੇ ਜੂੜਾ ਸਾਂਭ ਕੇ ਰੱਖਣਾ ਚਾਹੀਦਾ, ਆਪਣੀ ਮਾਂ ਬੋਲੀ ਨਾਲ ਬਹਿ ਕੇ ਨਸ਼ਿਆਂ ਤੋਂ ਦੂਰ ਰਹੋ।
ਬਿਲਕੁਲ, ਸਲੂਟ ਹੈ ਤੁਹਾਨੂੰ ਜੋਗੀਪੁਰ ਸਾਹਿਬ, ਤੁਸੀਂ ਡਟੇ ਹੋਏ ਹੋ। ਦੇਖੋ ਦੋਸਤੋ ਕਿ ਹਰ ਇੱਕ ਬੰਦੇ ਦਾ ਇਸ ਸਮਾਜ ਦੇ ਵਿੱਚ ਆਪਣਾ ਯੋਗਦਾਨ ਹੈ। ਉਹ ਯੋਗਦਾਨ ਕਈ ਵਾਰ ਆਪਾਂ ਵਾਰ ਕੇ ਵੀ ਹੁੰਦੇ ਨੇ, ਜਿਵੇਂ ਕਮਲਜੀਤ ਸਿੰਘ ਜੋਗੀਪੁਰ ਸਾਹਿਬ ਲਗਾਤਾਰ ਸਾਈਕਲ ਤੇ ਹਰ ਰੋਜ਼ 60 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਨੇ, ਇਸ ਕਰਕੇ ਕਿ ਮਾਂ ਬੋਲੀ ਨਾਲ ਲੋਕਾਂ ਨੂੰ ਜੋੜ ਸਕੀਏ, ਨਸ਼ਿਆਂ ਤੋਂ ਅਸੀਂ ਲੋਕਾਂ ਨੂੰ ਕਹਿ ਸਕੀਏ, ਸਮਝਾ ਸਕੀਏ ਕਿ ਨਸ਼ਾ ਸਾਡੇ ਲਈ ਘਾਤਕ ਹੈ, ਨਸ਼ਿਆਂ ਤੋਂ ਨੌਜਵਾਨੀ ਦੂਰ ਰਹੇ ਸਾਡੀ, ਕਿਸਾਨੀ ਨਾਲ ਜੁੜੀਏ, ਆਪਣੇ ਧਰਮ ਨਾਲ ਜੁੜੀਏ। ਇਹ ਸੁਨੇਹੇ ਲੈ ਕੇ ਸਾਈਕਲ ਤੇ ਕਮਲਜੀਤ ਸਿੰਘ ਜੋਗੀਪੁਰ ਲੋਕਾਂ ਤੱਕ ਪਹੁੰਚਦੇ ਨੇ।